ਸੋਨਾ ਬਣਾ ਦੂ। ਲੋਹੇ ਨੂੰ। ਪਾਰਸ ਦੀ ਵੱਟੀ ਵਿੱਚ ਇਤਨੀ ਤਾਕਤ ਆ, ਉਹ ਲੋਹੇ ਨੂੰ ਸੋਨਾ ਬਣਾ ਦੂਗੀ। ਪਰ ਜਿਹੜਾ ਰੱਬ ਦਾ ਬੰਦਾ ਹੁੰਦਾ ਨਾ, ਜਾਂ ਸੰਤ ਮਹਾਂਪੁਰਖ ਲਾ ਲਓ, ਸਾਧ ਸੰਗਤ, ਜਿਹੜਾ ਪਾਰਸ ਆ, ਇਹ ਲੋਹੇ ਨੂੰ ਪਾਰਸ ਨਹੀਂ ਬਣਾ ਸਕਦਾ। ਸੋਨਾ ਬਣਾ ਦੂ, ਪਾਰਸ ਨਹੀਂ ਬਣਾ ਸਕਦਾ। ਪਰ ਸੰਤ ਤੇ ਰੱਬ ਦੇ ਬੰਦਿਆਂ ਦੇ ਵਿੱਚ ਇੰਨੀ ਕਿਰਪਾ ਹੁੰਦੀ ਆ, ਉਹ ਉਹਨਾਂ ਨੂੰ ਆਪਣਾ ਰੂਪ ਹੀ ਬਣਾ ਲੈਂਦੇ ਨੇ। ਧਿਆਨ ਦਿਓ, ਸਤਿਗੁਰੂ ਹਰਿ ਰਾਏ ਸਾਹਿਬ ਜੀ ਮਹਾਰਾਜ ਦਾ ਅਵਤਾਰ ਮਾਘ ਸੁਦੀ ਸੰਮਤ 1687 ਦੇ ਮੁਤਾਬਕ 30 ਜਨਵਰੀ 1630 ਈਸਵੀ ਨੂੰ ਸ੍ਰੀ ਕੀਰਤਪੁਰ ਨਗਰ ਦੇ ਵਿੱਚ ਹੋਇਆ ਗੁਰੂ ਹਰਿ ਰਾਏ ਸਾਹਿਬ ਮਹਾਰਾਜ ਦਾ ਅਵਤਾਰ ਦਿਹਾੜਾ। ਸਤਿਗੁਰੂ ਹਰਿ ਰਾਏ ਸਾਹਿਬ ਜੀ, ਇਹਨਾਂ ਦੇ ਪਿਤਾ ਦਾ ਨਾਮ ਧੰਨ ਬਾਬਾ ਗੁਰਦਿੱਤਾ ਜੀ, ਧੰਨ ਬਾਬਾ ਗੁਰਦਿੱਤਾ ਜੀ ਸਨ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਪੰਜ ਸਾਹਿਬਜ਼ਾਦੇ ਸੀ, ਉਹਨਾਂ ਵਿੱਚੋਂ ਬਾਬਾ ਗੁਰਦਿੱਤਾ ਜੀ ਸਭ ਤੋਂ ਵੱਡੇ ਸਨ। ਬਾਬਾ ਗੁਰਦਿੱਤਾ ਸਭ ਤੋਂ ਵੱਡੇ ਪੁੱਤਰ ਦਾ ਨਾਂ ਬਾਬਾ ਗੁਰਦਿੱਤਾ ਜੀ ਸਭ ਤੋਂ ਵੱਡੇ ਸਨ। ਬਾਬਾ ਗੁਰਦਿੱਤਾ ਜੀ ਦੇ ਪੁੱਤਰ ਸਨ। ਸਭ ਤੋਂ ਵੱਡੇ ਪੁੱਤਰ ਦਾ ਨਾਂ ਬਾਬਾ ਧੀਰਮਲ ਸੀ। ਬਾਬੇ ਗੁਰਦਿੱਤੇ ਦੇ ਦੋ ਲੜਕੇ ਸੀ। ਵੱਡੇ ਦਾ ਨਾਮ ਧੀਰਮਲ, ਛੋਟੇ ਦਾ ਨਾਮ ਹਰ ਰਾਏ ਸਾਹਿਬ। ਜਦ ਗੁਰੂ ਹਰਿ ਰਾਏ ਸਾਹਿਬ ਜੀ ਮਹਾਰਾਜ ਨੇ ਅਵਤਾਰ ਧਾਰਿਆ, ਤਾਂ ਧੰਨ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਉਸ ਸਮੇਂ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਸੀ। ਜਿਸ ਵਕਤ ਗੁਰੂ ਹਰਿ ਰਾਏ ਸਾਹਿਬ ਮਹਾਰਾਜ ਨੇ ਅਵਤਾਰ ਧਾਰਿਆ, ਇਹ ਪੋਤਰੇ ਸੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਧੀਰਮੱਲ ਅਤੇ ਗੁਰੂ ਹਰਿ ਰਾਏ ਸਾਹਿਬ।
ਜਦ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਪਤਾ ਲੱਗਿਆ ਕਿ ਸਾਡੇ ਬੱਚੇ ਨੇ ਜਨਮ ਲਿਆ, ਅਵਤਾਰ ਧਾਰਿਆ, ਅਸੀਂ ਪੋਤਰੇ ਵਾਲੇ ਬਣ ਗਏ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿੰਦੇ। ਜਦ ਖੁਸ਼ੀ ਦੀ ਖਬਰ ਸੁਣਾਈ ਤਾਂ ਆਪ ਜੀ ਬਹੁਤ ਖੁਸ਼ ਹੋ ਗਏ ਸੁਣ ਕੇ। ਇੰਨੇ ਖੁਸ਼ ਹੋਏ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਖੁਸ਼ੀ ਦੀ ਲਹਿਰ ਦੇ ਵਿੱਚ ਹੀ ਬੋਲੀ ਜਾਂਦੇ ਨੇ, ਕਹਿੰਦੇ ਵੱਡੀ ਚੀਜ਼ ਦਾ ਗਾਹਕ ਆ ਗਿਆ ਭਾਈ। ਬੋਲੀ ਜਾਂਦੇ ਨੇ ਖੁਸ਼ੀ ਦੇ ਵਿੱਚ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ। ਕਹਿੰਦੇ ਭਾਈ ਸਾਡੀ ਗੱਦੀ ਦਾ ਵਾਰਸ ਬਣਨ ਵਾਲਾ ਆ ਗਿਆ ਮਾਤ, ਜਿਹਦੀ ਅਸੀਂ ਉਡੀਕ ਕਰ ਰਹੇ ਸੀ। ਵੱਡੀ ਚੀਜ਼ ਦਾ ਗਾਹਕ ਆ ਗਿਆ ਭਾਈ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕੁਝ ਦਿਨ ਬਾਅਦ ਹੀ ਸ੍ਰੀ ਕੀਰਤਪੁਰ ਸਾਹਿਬ ਪਹੁੰਚ ਗਏ। ਕਹਿੰਦੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਤਿਗੁਰੂ ਹਰਰਾਏ ਸਾਹਿਬ ਮਹਾਰਾਜ ਦੇ ਅਵਤਾਰ ਧਾਰਨ ਤੇ ਇੰਨੇ ਖੁਸ਼ੀ ਸੀ। ਕਹਿੰਦੇ ਜਿਹੜਾ ਕੋਈ ਗਰੀਬ ਬੰਦਾ ਆਇਆ, ਮਾਇਆ ਵੰਡੀ ਜਾਂਦੇ ਸੀ। ਕਹਿੰਦੇ ਹੱਥ ਵਿੱਚ ਬਸਤਰ ਆ ਗਏ, ਉਹ ਵੀ ਦੇ ਦਿੱਤੇ। ਗੀਝੇ 'ਚ ਹੱਥ ਪਾਇਆ ਹੀ ਮਾਇਆ ਆ ਗਈ, ਉਹ ਵੀ ਦੇ ਦਿੱਤੀ। ਕਹਿੰਦੇ ਬੜੇ ਭੰਡਾਰੇ ਖੋਲ੍ਹੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ। ਕਹਿੰਦੇ ਜਦੋਂ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਕੀਰਤਪੁਰ ਪੁੱਜੇ, ਕਹਿੰਦੇ ਪਹਿਲਾਂ ਉਹ ਕਮਰੇ ਵਿੱਚ ਗਏ ਜਿਸ ਕਮਰੇ ਦੇ ਵਿੱਚ ਗੁਰੂ ਹਰਰਾਏ ਸਾਹਿਬ ਸੀ। ਕਾਫੀ ਸਮਾਂ ਕਹਿੰਦੇ ਬਾਲਕ ਦੇ ਮੁਖੜੇ ਵੱਲ ਹੀ ਤੱਕੀ ਜਾਣ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ। ਕਹਿੰਦੇ ਗੁਰੂ ਹਰਰਾਏ ਸਾਹਿਬ ਮਹਾਰਾਜ ਦੇ ਚਿਹਰੇ ਵੱਲ ਹੀ ਤੱਕੀ ਜਾਣ ਬੈਠੇ। ਫੇਰ ਉਹਨਾਂ ਨੇ ਬਾਲਕ ਨੂੰ ਘੁੱਟ ਕੇ ਛਾਤੀ ਦੇ ਨਾਲ ਲਾ ਲਿਆ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਚੁੱਕ ਲਿਆ। ਲੋਰੀਆਂ ਦਿੰਦੇ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ। ਕਹਿੰਦੇ ਲੋਰੀਆਂ ਦਿੰਦੇ ਦਿੰਦੇ ਕਹਿੰਦੇ ਵਰ ਦੇਈ ਜਾਂਦੇ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਐਡੇ ਦਿਆਲੂ ਗੁਰੂ ਸੀ।
ਬਾਲਕ ਨੂੰ ਵਰ ਦਿੰਦਿਆਂ ਉਹਨਾਂ ਫਰਮਾਇਆ, ਇਹ ਜਿਹੜਾ ਬਾਲਕ ਸੰਸਾਰ ਦੇ ਉੱਤੇ ਆਇਆ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿਣ ਲੱਗੇ, ਭਾਈ ਉਹ ਗੁਰਮੁਖ ਪਿਆਰਿਓ, ਇਹ ਬਾਲਕ ਤਾਂ ਧਰਤੀ ਦਾ ਭਾਰ ਹੌਲਾ ਕਰਨ ਆਇਆ। ਅਸੀਂ ਆ ਧਰਤੀ ਤੇ ਕਿਰਤ ਘਣ ਫਿਰਦੇ ਆ, ਆਪਦੇ ਆਪ ਨੂੰ ਕੁਝ ਬਣੇ ਫਿਰਦੇ ਆ ਵੀ ਮੇਰੇ ਵਰਗਾ ਕੌਣ ਆ। ਉਹ ਜੇ ਤੇਰੇ ਪੱਲੇ ਨਾਮ ਨਹੀਂ ਨਾ ਹੈਗਾ, ਤੂੰ ਬਾਣੀ ਨਹੀਂ ਪੜ੍ਹਦਾ, ਉਹ ਤੂੰ ਤਾਂ ਧਰਤੀ ਤੇ ਜਿਉਂਦੀ ਲੋਥ ਤੁਰਿਆ ਫਿਰਦਾ। ਬਾਈ ਜੀ ਪਰਿਵਾਰ ਦੇ ਬਾਹਰ ਤੇ ਨਾਲੇ ਨਾਈਆਂ ਦੀਆਂ ਦੁਕਾਨਾਂ ਤੇ ਜਾ ਕੇ ਦਾੜ੍ਹੀਆਂ ਕਟਾ ਲੈਂਦੇ ਆ, ਨਾਲੇ ਜੇਬ ਚੋਂ ਰੁਪਈਏ ਦੇ ਦਿੰਦੇ ਆ। ਦੇਖੋ ਸਾਡਾ ਜੀਵਨ ਕਿਹੋ ਜਿਹਾ। ਕਿਸੇ ਮਾਈ ਬੀਬੀ ਦੇ ਦਾੜ੍ਹੀ ਆਈ ਦੇਖੀ ਆ? ਮਹਾਰਾਜ ਕਹਿੰਦੇ ਸਾਬਤ ਸੂਰਤ ਰੱਬ ਦੀ ਭੰਨੇ ਬੇਈਮਾਨ। ਸਤਿਗੁਰੂ ਬੇਈਮਾਨ ਕਹਿੰਦੇ ਨੇ ਜਿਹੜਾ ਰੋਮਾਂ ਦੀ ਬੇਅਦਬੀ ਕਰਦਾ। ਜੇ ਗੁਰੂ ਦੀ ਖੁਸ਼ੀ ਲੈਣੀ ਆ ਨਾ, ਖੰਡੇ ਬਾਟੇ ਦਾ ਅੰਮ੍ਰਿਤ ਛਕ ਲਓ। ਬਾਈ ਜੀ ਪਰਿਵਾਰ ਦੇ ਬਾਰੇ ਨੀ ਕਲਗੀਧਰ ਮਹਾਰਾਜ ਨੇ, ਸਾਡੇ ਕੰਨ ਤੇ ਜੂੰ ਨਹੀਂ ਸਰਕਦੀ। ਧਿਆਨ ਦਿਓ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਵਰ ਦੇਈ ਜਾਂਦੇ ਨੇ, ਗੋਦ ਵਿੱਚ ਲਿਆ ਹੋਇਆ ਗੁਰੂ ਹਰਰਾਏ ਸਾਹਿਬ ਮਹਾਰਾਜ ਨੂੰ। ਉਹਨਾਂ ਨੇ ਕਿਹਾ, ਭਾਈ ਇਹ ਜਿਹੜਾ ਬਾਲਕ ਆ ਨਾ, ਇਹ ਆਪ ਹੀ ਹਰੀ ਦਾ ਰੂਪ ਆ। ਵਾਹ ਓ ਦਾਤਿਆ, ਐਡਾ ਦਿਆਲੂ ਤੂੰ, ਤੂੰ ਐਡਾ ਦਿਆਲੂ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨਾਲੇ ਬਾਲਕ ਨੂੰ ਬੁੱਕਲ 'ਚ ਲਈ ਬੈਠੇ ਨੇ। ਕਹਿੰਦਾ ਇਹ ਤਾਂ ਆਪ ਹੀ ਰੱਬ ਆ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿੰਦੇ ਇਹ ਤਾਂ ਆਪ ਹੀ ਹਰੀ ਦਾ ਰੂਪ ਆ। ਵਰ ਦੇਈ ਜਾਂਦੇ ਨੇ ਬੈਠੇ। ਇਹ ਭਾਈ ਧਰਤੀ ਦਾ ਭਾਰ ਹੌਲਾ ਕਰਨ ਆਇਆ। ਮਾਤਾ ਰਾਜ ਕੌਰ, ਗੁਰੂ ਹਰਰਾਏ ਸਾਹਿਬ ਮਹਾਰਾਜ ਦੀ ਮਾਤਾ ਜੀ, ਕੀ ਪਤਾ ਕਿੱਡੀ ਕਮਾਈ ਕੀਤੀ ਮਾਂ ਦੀ ਹੋਊਗੀ, ਕਿੰਨੇ ਜਨਮਾਂ ਦੀ ਪਤਾ ਨਹੀਂ ਮਾਤਾ ਰਾਜ ਕੌਰ ਦੀ ਕਮਾਈ ਹੋਊ, ਜਿਹਦੀ ਕੁੱਖ ਨੂੰ ਇਹੋ ਜਿਹੇ ਬਾਲਕ ਨੇ ਅਵਤਾਰ ਧਾਰਿਆ, ਜਿਹਦੀ ਉਹ ਵੀ ਆਪ ਪਰਮੇਸ਼ਰ ਦਾ ਸਰੂਪ ਹੀ ਸੀ। ਥੋੜ੍ਹੀ ਜਿਹੀ ਗੱਲ ਨਹੀਂ, ਬਹੁਤ ਵੱਡੀ ਗੱਲ ਆ।
ਸਤਿਗੁਰੂ ਕਹਿੰਦੇ ਮਾਤਾ ਰਾਜ ਕੌਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀਆਂ ਗੱਲਾਂ ਸੁਣ ਕੇ ਬਹੁਤ ਖੁਸ਼ ਹੋਈ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਨੂੰਹ ਸੀ। ਬਾਬਾ ਗੁਰਦਿੱਤਾ ਜੀ ਤਾਂ ਬਾਲਕ ਦੇ ਇਲਾਹੀ ਚਿਹਰੇ ਨੂੰ ਵੇਖ ਵੇਖ ਕੇ ਕਹਿੰਦੇ ਨਿਹਾਲ ਹੋਈ ਜਾਂਦੇ ਸੀ ਬਾਬਾ ਗੁਰਦਿੱਤਾ ਜੀ। ਕਹਿੰਦੇ ਬਾਲਕ ਥੋੜੇ ਜਿਹੇ ਦਿਨਾਂ ਦਾ ਸੀ, ਗੋਦੀ ਦੇ ਵਿੱਚ ਸੀ, ਜਿਹਦੇ ਵੱਲ ਤੱਕ ਲੈਂਦੇ ਸੀ ਬਾਲਕ ਸਰੂਪ ਦੇ ਵਿੱਚ ਗੁਰੂ ਹਰਰਾਏ ਸਾਹਿਬ ਕਹਿੰਦੇ ਨਦਰੀ ਨਦਰ ਨਿਹਾਲ ਕਰੀ ਜਾਂਦੇ ਸੀ। ਨਦਰੀ ਨਦਰ ਨਿਹਾਲ, ਜਿਹਦੇ ਵੱਲ ਅੱਖਾਂ ਖੋਲ ਕੇ ਤੱਕ ਲੈਣਾ, ਬਸ ਉਹਦਾ ਜਨਮ ਮਰਨ ਕੱਟ ਦਿੰਦੇ ਸੀ ਗੁਰੂ ਹਰਰਾਏ ਸਾਹਿਬ ਮਹਾਰਾਜ। ਬਾਲਕ ਦੇ ਪਿਆਰ ਦੇ ਖਿੱਚੇ ਹੋਏ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿੰਦੇ 2 ਮਹੀਨੇ ਸ੍ਰੀ ਅੰਮ੍ਰਿਤਸਰ ਸਾਹਿਬ ਨਹੀਂ ਗਏ। ਕਹਿੰਦੇ ਕੀਰਤਪੁਰ ਹੀ ਰਹੇ। ਇੰਨੀ ਕਮਾਈ ਸੀ ਗੁਰੂ ਹਰਰਾਏ ਸਾਹਿਬ ਮਹਾਰਾਜ ਦੀ। ਕਹਿੰਦੇ 2 ਮਹੀਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਲੋਰੀਆਂ ਦੇ ਗਏ ਉਹ ਬੱਚੇ ਨੂੰ। ਗੁਰੂ ਹਰਰਾਏ ਸਾਹਿਬ ਜਾਣਦੇ ਸੀ ਨਾ ਵੀ ਜਿਹੜੀ ਸਾਡੇ ਕੋਲੇ ਵਸਤੂ ਆ ਨਾ, ਗੁਰੂ ਹਰਰਾਏ ਮਹਾਰਾਜ ਕਹਿ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿਣ ਲੱਗੇ ਉਹ ਵਸਤੂ ਦੀ ਸੰਭਾਲ ਕਰਨ ਵਾਸਤੇ ਬੱਚਾ ਆ ਗਿਆ। ਇਹਨੇ ਕਲਯੁਗ ਦੇ ਜੀਵਾਂ ਦਾ ਉਧਾਰ ਕਰਨਾ, ਇਹਨੇ ਹੀ ਭੁੱਲੀ ਭਟਕੀ ਦੁਨੀਆ ਨੂੰ ਪਾਰ ਕਰਨਾ। ਨਿਰੰਕਾਰ ਅੱਗੇ ਧਰਤੀ ਨੇ ਪੁਕਾਰ ਕੀਤੀ, ਹੇ ਵਾਹਿਗੁਰੂ, ਹੇ ਅਕਾਲ ਪੁਰਖ, ਮੇਰੇ ਸਿਰ ਤੇ ਹੱਥ ਰੱਖ, ਮੈਂ ਨਿੱਘਰਦੀ ਜਾਂਦੀ ਹਾਂ। ਨਿਰੰਕਾਰ ਕਹਿੰਦੇ ਸੁਣੀ ਪੁਕਾਰ ਦਤਾਰ ਪ੍ਰਭ, ਗੁਰੂ ਨਾਨਕ ਜਗ ਮਾਹੇ ਪਠਾਇਆ। ਧਰਤੀ ਨੇ ਪੁਕਾਰਾਂ ਕੀਤੀਆਂ, ਨਿਰੰਕਾਰ ਨੇ ਪੁਕਾਰ ਸੁਣੀ। ਧਰਤੀ ਨੂੰ ਪੁੱਛਿਆ, ਕੀ ਗੱਲ ਤੂੰ ਬੇਨਤੀਆਂ ਕਰਦੀ ਆ? ਤੂੰ ਕਹਿ ਰਹੀ ਆ ਮੈਂ ਨਿੱਘਰਦੀ ਜਾਨੀ ਆ। ਉਹ ਕਹਿੰਦੀ ਹਾਂਜੀ। ਕਹਿੰਦੇ ਆ ਵੱਡੇ ਵੱਡੇ ਜਿਹੜੇ ਪਹਾੜ ਨੇ ਧਰਤੀ ਦੇ ਉੱਤੇ, ਇਹਨਾਂ ਦਾ ਭਾਰ ਲੱਗਦਾ? ਧਰਤੀ ਕਹਿੰਦੀ ਜੀ ਨਹੀਂ, ਇਹਨਾਂ ਦਾ ਭਾਰ ਨਹੀਂ ਲੱਗਦਾ। ਕਹਿੰਦੇ ਜਿਹੜੇ ਵੱਡੇ ਵੱਡੇ ਦਰਖਤ ਧਰਤੀ ਤੇ ਖੜੇ ਨੇ, ਇਹਨਾਂ ਦਾ ਭਾਰ ਲੱਗਦਾ?
ਕਹਿੰਦੀ ਜੀ ਨਹੀਂ। ਕਹਿੰਦੇ ਫੇਰ? ਕਹਿੰਦੇ ਜਿਹੜੀ ਆ ਧਰਤੀ ਦੇ ਉੱਤੇ ਬਨਾਸਪਤੀ ਖੜੀ ਆ, ਇਹਨਾਂ ਦਾ ਭਾਰ ਲੱਗਦਾ ਹੋਊ? ਕਹਿੰਦੀ ਜੀ ਨਹੀਂ। ਕਹਿੰਦੇ ਫਿਰ ਭਾਰ ਕਾਹਦਾ ਲੱਗਦਾ? ਧਰਤੀ ਕਹਿੰਦੀ ਸੱਚੇ ਪਾਤਸ਼ਾਹ, ਭਾਰ ਮੈਨੂੰ ਉਹਨਾਂ ਲੋਕਾਂ ਦਾ ਲੱਗਦਾ ਜਿਹੜੇ ਤੇਰੇ ਕੀਤੇ ਨੂੰ ਭੁਲਾ ਦਿੰਦੇ ਨੇ, ਜਿਹੜੇ ਤੇਰੇ ਕੀਤੇ ਨੂੰ ਯਾਦ ਨਹੀਂ ਰੱਖਦੇ, ਮੈਨੂੰ ਉਹਨਾਂ ਦਾ ਭਾਰ ਲੱਗਦਾ। ਉਹ ਧਰਤੀ ਤੇ ਜਿਉਂਦੀਆਂ ਲੋਥਾਂ ਤੁਰੀਆਂ ਫਿਰਦੀਆਂ ਨੇ। ਸਤਿਗੁਰੂ ਕਹਿੰਦੇ ਮਿਰਤਕ ਕਹੀਐ ਨਾਨਕਾ ਜਹ ਪ੍ਰੀਤ ਨਹੀਂ ਭਗਵੰਤ। ਕਹਿੰਦੇ ਜਿਹਦੀ ਪਰਮੇਸ਼ਰ ਨਾਲ ਲੱਗੀ ਨਹੀਂ ਨਾ, ਜੁੜਿਆ ਨਹੀਂ ਪਰਮੇਸ਼ਰ ਦੇ ਨਾਲ, ਕਹਿੰਦੇ ਉਹ ਮਰਿਆਂ ਦੇ ਸਮਾਨ ਆ। ਸਾਧ ਸੰਗਤ, ਹਰ ਰੋਜ਼ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸ੍ਰੀ ਕੀਰਤਪੁਰ ਸਾਹਿਬ ਦੇ ਵਿੱਚ ਸਤ ਸੰਗਤ ਦੋਨੇ ਟਾਈਮ ਕਰਦੇ ਨੇ, ਸੰਗਤ ਨਾਲ ਬਚਨ ਬਿਲਾਸ ਕਰਦੇ। ਕੋਈ ਟਿਕਾਣਾ ਨਹੀਂ, ਕਿੰਨੀ ਦੁਨੀਆ ਆ ਕੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਵਧਾਈਆਂ ਦਿੰਦੇ ਨੇ। ਵਧਾਈਆਂ, ਵਧਾਈਆਂ ਸੱਚੇ ਪਾਤਸ਼ਾਹ, ਤੁਹਾਡੇ ਘਰੇ ਪੋਤਰਾ ਆ ਗਿਆ। ਸੰਗਤਾਂ ਦਾ ਬੜਾ ਇਕੱਠ ਰਹਿਣਾ। ਤੇ ਸਾਧ ਸੰਗਤ ਜਦੋਂ ਸੰਗਤ ਦਾ ਇੱਕਣ ਇਕੱਠ ਹੋਣ ਲੱਗਿਆ ਨਾ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਅਤੁੱਟ ਲੰਗਰ ਚੱਲਦਾ ਰਹਿੰਦਾ, ਅਤੁੱਟ ਲੰਗਰ। 2 ਮਹੀਨੇ ਕੀਰਤਪੁਰ ਠਹਿਰ ਕੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਫਿਰ ਭਾਈ ਕੀ ਡਰੌਲੀ ਨੂੰ ਚਲੇ ਗਏ। 2 ਮਹੀਨੇ ਉੱਥੇ ਰਹੇ ਕੀਰਤਪੁਰ ਸਾਹਿਬ। ਬਾਬਾ ਗੁਰਦਿੱਤਾ ਜੀ ਬਾਲਕ ਦੇ ਪਾਲਣ ਪੋਸ਼ਣ ਦਾ ਕੰਮ ਬੜੇ ਧਿਆਨ ਨਾਲ ਕਰ ਰਹੇ ਸਨ। ਉਹ ਜਿੱਥੇ ਕੀਰਤਪੁਰ ਨਗਰ ਨੂੰ ਸੁੰਦਰ ਬਣਾਉਣ ਵਿੱਚ ਲੱਗੇ ਹੋਏ ਸੀ, ਉੱਥੇ ਬਾਬਾ ਗੁਰਦਿੱਤਾ ਜੀ ਉਹ ਬਾਲਕ ਨੂੰ ਗੁਰੂ ਹਰਰਾਏ ਸਾਹਿਬ ਵੱਲ ਜੀ ਵੀ ਪੂਰਾ ਧਿਆਨ ਦਿੰਦੇ ਸੀ। ਨਾਂ ਗੁਰੂ ਹਰਰਾਏ ਸਾਹਿਬ, ਹਰ ਰਾਏ ਰੱਖਿਆ ਸੀ, ਬੱਚੇ ਵੱਲ ਬੜਾ ਧਿਆਨ ਦੇਣ। ਪਰ ਜਦ ਕਹਿੰਦੇ ਬਾਲਕ 4 ਸਾਲਾਂ ਦਾ ਹੋ ਗਿਆ, 4 ਸਾਲਾਂ ਦਾ, ਤਾਂ ਕਹਿੰਦੇ ਇੱਕ ਵੱਡੀ ਦੁਰਘਟਨਾ ਵਾਪਰੀ। ਜਦੋਂ ਬੱਚਾ 4 ਸਾਲ ਦਾ ਹੋਇਆ, ਗੁਰੂ ਹਰਰਾਏ ਸਾਹਿਬ ਮਹਾਰਾਜ, ਬਾਬਾ ਗੁਰਦਿੱਤਾ ਜੀ ਪਹਾੜਾਂ ਦੇ ਵਿੱਚ ਸਿੱਖੀ ਦਾ ਪ੍ਰਚਾਰ ਵੀ ਕਰ ਰਹੇ ਸਨ। ਲੋਕਾਂ ਵਿੱਚ ਦਲੇਰੀ ਪੈਦਾ ਕਰਨ ਹਿੱਤ ਉਹ ਰੋਜ਼ ਜੰਗਲ ਦੇ ਵਿੱਚ ਸ਼ਿਕਾਰ ਖੇਡਣ ਜਾਂਦੇ ਹੁੰਦੇ ਸੀ ਬਾਬਾ ਗੁਰਦਿੱਤਾ ਜੀ। ਇੱਕ ਦਿਨ ਜਦ ਬਾਬਾ ਗੁਰਦਿੱਤਾ ਜੀ ਸ਼ਿਕਾਰ ਖੇਡਣ ਗਏ ਤਾਂ ਉਹਨਾਂ ਦੇ ਇੱਕ ਸਾਥੀ ਦੀ ਬੰਦੂਕ ਚੱਲਣ ਦੇ ਨਾਲ ਇੱਕ ਗਾਂ ਮਰ ਗਈ। ਗਾਂ ਮਰ ਗਈ। ਇਸ ਗਾਂ ਦਾ ਮਾਲਕ ਬਹੁਤ ਗਰੀਬ ਵਿਅਕਤੀ ਸੀ। ਉਹ ਮਰੀ ਹੋਈ ਗਾਂ ਨੂੰ ਵੇਖ ਕੇ ਰੋਣ ਪਿੱਟਣ ਲੱਗ ਗਿਆ। ਬਾਬਾ ਗੁਰਦਿੱਤਾ ਜੀ ਬੜੇ ਸਖੀ ਦਿਲ ਸੀ, ਦਿਲ ਦਰਿਆ ਸੀ ਕਹਿੰਦੇ ਬਾਬਾ ਗੁਰਦਿੱਤਾ ਜੀ, ਕਿਸੇ ਦਾ ਦੁੱਖ ਨਹੀਂ ਸੀ ਦੇਖ ਸਕਦੇ। ਉਹਨਾਂ ਪਾਸੋਂ ਉਸ ਵਿਅਕਤੀ ਦਾ ਦੁੱਖ ਬਰਦਾਸ਼ਤ ਨਾ ਹੋਇਆ। ਉਹ ਆਪਣੀ ਆਤਮਿਕ ਸ਼ਕਤੀ ਵਰਤ ਕੇ ਬਾਬੇ ਗੁਰਦਿੱਤੇ ਨੇ ਗਊ ਜਿਉਂਦੀ ਕਰ ਦਿੱਤੀ। ਬਾਬਾ ਜੀ ਇਸ ਕਰਾਮਾਤ ਨੂੰ ਵੇਖ ਕੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਬਾਬਾ ਜੀ ਦੀ ਇਸ ਕਰਾਮਾਤ ਨੂੰ ਦੇਖ ਕੇ ਬਾਬੇ ਗੁਰਦਿੱਤੇ ਦੀ ਨੂੰ ਤਾਂ ਉਹਨਾਂ ਨੇ ਸਾਥੀ ਸਿੱਖ ਬਹੁਤ ਖੁਸ਼ ਹੋ ਗਏ, ਜਿਹੜੇ ਨਾਲ ਸੂਰਮੇ ਸੀ ਨਾ। ਜਦੋਂ ਬਾਬੇ ਗੁਰਦਿੱਤੇ ਨੇ ਮਰੀ ਹੋਈ ਗਊ ਜਿਉਂਦੀ ਕੀਤੀ, ਕਹਿੰਦੇ ਜਿਹੜੇ ਨਾਲ ਸੂਰਮੇ ਸਿੰਘ ਸੀ ਬੜੇ ਖੁਸ਼ ਹੋ ਗਏ। ਏਡੀ ਖੁਸ਼ਖਬਰੀ ਉਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਕਿਵੇਂ ਨਾ ਸੁਣਾਉਂਦੇ। ਉਹਨਾਂ ਜੋ ਕੁਝ ਵੇਖਿਆ ਸੀ ਸਭ ਕੁਝ ਬੜੀ ਖੁਸ਼ੀ ਦੇ ਨਾਲ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਸੁਣਾ ਦਿੱਤਾ, ਦੱਸ ਦਿੱਤਾ। ਪਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਉਹਨਾਂ ਦੀ ਗੱਲ ਸੁਣ ਕੇ ਬੜੇ ਖੁਸ਼ ਨਾ ਹੋਏ, ਨਾਰਾਜ਼ ਰਹੇ। ਕਹਿੰਦੇ ਭਾਈ ਤੁਸੀਂ ਖੁਸ਼ੀ ਦੀਆਂ ਗੱਲਾਂ ਕਰਦੇ ਹੋ ਵੀ ਬਾਬੇ ਗੁਰਦਿੱਤੇ ਨੇ ਮਰੀ ਗਊ ਜਿਉਂਦੀ ਕਰ ਦਿੱਤੀ, ਤੁਸੀਂ ਰੱਬ ਦੇ ਸ਼ਰੀਕ ਬਣਨਾ? ਵਾਹ ਉਹ ਦਾਤਿਆ, ਤੇਰੇ ਰੰਗ ਨਿਆਰੇ ਨੇ। ਤਦੇ ਕਿਹਾ ਵੀ ਗੁਰੂ ਸਾਹਿਬ ਦੀਆਂ ਤਾਂ ਲੰਮੀਆਂ ਬਾਹਾਂ ਨੇ, ਇਹ ਕਿਸੇ ਦੇ ਔਗਣ ਨਹੀਂ ਦੇਖਦੇ। ਉਹ ਭਾਈ ਤੁਸੀਂ ਗੱਲਾਂ ਕਰਦੇ ਹੋ, ਗੁਰਦਿੱਤੇ ਨੇ ਗਊ ਜਿਉਂਦੀ ਕਰਤੀ, ਤੁਸੀਂ ਰੱਬ ਦੇ ਸ਼ਰੀਕ ਬਣਨਾ। ਕਹਿੰਦੇ ਗੁਰਮੁਖ ਪਿਆਰਿਓ, ਤੁਸੀਂ ਉਸੇ ਵੇਲੇ ਬਾਬਾ ਗੁਰਦਿੱਤਾ ਜੀ ਨੂੰ ਬੁਲਾਇਆ। ਗੁਰਦਿੱਤਾ ਜੀ ਆਏ। ਗੁਰਦਿੱਤਿਆ, ਜਦੋਂ ਸਨਮੁਖ ਗੁਰਦਿੱਤਾ ਆਇਆ, ਗੁਰਦਿੱਤਿਆ, ਹਾਂ ਸੱਚੇ ਪਾਤਸ਼ਾਹ, ਭਾਈ ਕੀ ਗੱਲ, ਤੂੰ ਰੱਬ ਦਾ ਸ਼ਰੀਕ ਬਣ ਗਿਆ? ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿੰਦੇ, ਗੁਰਦਿੱਤਿਆ, ਤੂੰ ਰੱਬ ਦਾ ਸ਼ਰੀਕ ਬਣ ਗਿਆ। ਕਿਸੇ ਨੂੰ ਮਾਰਨਾ ਜਾਂ ਜਿਉਂਦਾ ਕਰਨਾ ਉਸ ਪਰਮੇਸ਼ਰ ਦੇ ਹੱਥ ਵਿੱਚ ਆ, ਉਸ ਨਿਰੰਕਾਰ ਦੇ ਹੱਥ ਵਿੱਚ ਆ। ਇਹ ਤਾਂ ਕਰਾਮਾਤ ਕਹਿਰ ਦਾ ਨਾਂ ਆ। ਬਾਬਾ ਗੁਰਦਿੱਤਾ ਜੀ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਬਚਨ ਸੁਣੇ ਤਾਂ ਬੜੇ ਦੁਖੀ ਹੋਏ। ਕਹਿੰਦੇ ਜੋ ਪਿਤਾ ਜੀ ਕਹਿ ਰਹੇ ਨੇ ਨਾ, ਇਹ ਗੱਲ ਠੀਕ ਆ, ਮੈਂ ਗਲਤੀ ਕਰੀ ਹੈ। ਮੈਂ ਗਊ ਜਿਉਂਦੀ ਕਰਨ ਲੱਗੇ ਨੇ ਖਿਆਲ ਨਹੀਂ ਕੀਤਾ। ਉਹ ਕਿਸੇ ਨੂੰ ਦੱਸੇ ਬਗੈਰ ਹੀ ਬਾਬਾ ਗੁਰਦਿੱਤਾ ਜੀ ਬਸ ਹਿਰਦੇ ਤੇ ਸੱਟ ਲੱਗੀ ਵੀ ਪਿਤਾ ਜੀ ਨੇ ਜੋ ਗੱਲ ਕਹੀ ਉਹ ਠੀਕ ਕਹੀ, ਮੈਥੋਂ ਗਲਤੀ ਹੋਈ। ਉਹ ਗਲਤੀ ਬਾਬਾ ਗੁਰਦਿੱਤਾ ਨਾ ਸਹਾਰਦਾ ਹੋਇਆ ਬਸ ਚੁੱਪਚਾਪ ਉੱਥੋਂ ਚੱਲੇ, ਬਾਬੇ ਬੁੱਢਣ ਸਾਹ ਦੀ ਜਗ੍ਹਾ ਤੇ ਆ ਗਏ। ਬਾਬਾ ਬੁੱਢਣ ਸਾਹ ਦੀ ਸਮਾਧ, ਸਮਾਧ ਦੇ ਨਜ਼ਦੀਕ ਜਾ ਕੇ ਥੋੜੇ ਜਿਹੀ ਵਿੱਥ ਦੇ ਨਾਲ ਬਾਬੇ ਗੁਰਦਿੱਤੇ ਨੇ ਨੇਤਰ ਬੰਦ ਕਰ ਲਏ। ਮਨ ਵਿੱਚ ਬੜਾ ਪਛਤਾਵਾ, ਐ ਮਨਾ, ਜੋ ਪਿਤਾ ਸਤਿਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿੰਦੇ ਨੇ ਗੱਲ ਠੀਕ ਆ, ਤੈਂ ਉਹਦੇ ਰੰਗ ਵਿੱਚ ਭੰਗ ਪਾਈ ਆ ਪਰਮੇਸ਼ਰ ਦੇ। ਮਨਾ, ਤੂੰ ਰੱਬ ਦਾ ਸ਼ਰੀਕ ਬਣ ਗਿਆ। ਸਮਾਧੀ 'ਚ ਬੈਠੇ ਨੇ ਬਾਬਾ ਗੁਰਦਿੱਤਾ ਜੀ, ਨੇਤਰ ਸਜਲ ਨੇ, ਆਪਣੇ ਪਿਤਾ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਯਾਦ ਕਰਦੇ ਆ। ਸੱਚੇ ਪਾਤਸ਼ਾਹ, ਮੇਰੇ ਔਗਣ ਨਾ ਦੇਖੀ ਪਿਤਾ ਜੀ, ਮੇਰੇ ਔਗਣ ਨਾ ਦੇਖੀ, ਮੇਰੇ ਔਗਣ ਚਿਤਾਰੀ ਨਾ। ਬਸ ਮੇਰੇ ਤੋਂ ਭੁੱਲ ਹੋ ਗਈ ਸੱਚੇ ਪਾਤਸ਼ਾਹ, ਮੈਥੋਂ ਭੁੱਲ ਹੋ ਗਈ। ਨੇਤਰ ਬੰਦ ਕਰੇ ਹੋਏ ਨੇ। ਇਸ ਗਲਤੀ ਕਰਕੇ ਬੜੇ ਦੁਖੀ ਹੋਏ। ਸਾਧ ਸੰਗ ਬਾਬਾ ਬੁੱਢਣ ਸਾਹ ਦੀ ਜਗ੍ਹਾ ਦੇ ਨਾਲ ਹੀ ਬੈਠੇ ਬੈਠਿਆਂ ਨੇ ਨਾ ਨੇਤਰ ਬੰਦ ਕਰਕੇ ਪਰਮੇਸ਼ਰ ਦੇ ਨਾਲ ਜੁੜਦੇ, ਕਹਿੰਦੇ ਸਰੀਰ ਦਾ ਪਰਿਤਿਆਗ ਬਾਬਾ ਬੁੱਢਣ ਸਾਹ ਦੀ ਜਗ੍ਹਾ ਦੇ ਨਜ਼ਦੀਕ ਬਾਬੇ ਗੁਰਦਿੱਤੇ ਨੇ ਐਂ ਕਰ ਦਿੱਤਾ, ਕਹਿੰਦੇ ਜਿਵੇਂ ਸੱਪ ਕੰਜ ਛੱਡ ਦਿੰਦਾ।
ਸਾਧ ਸੰਗਤ, ਬਸ ਮੈਂ 5-4 ਮਿੰਟਾਂ ਦੇ ਵਿੱਚ ਹੀ ਸਮਾਪਤੀ ਕਰਨੀ ਆ ਭਾਈ। ਵੀ ਜਿਤਨੀ ਵੀ ਸੰਗਤ ਆ, ਉਹ ਗੁਰੂ ਦਰਬਾਰ ਪਹੁੰਚਣ ਦੀ ਕਿਰਪਾਲਤਾ ਕਰੋ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨਾਂ ਨੂੰ ਸੰਗਤਾਂ ਨੇ ਜਾਣਾ। ਸੁਭਾਗੀਆਂ ਘੜੀਆਂ ਸੰਗਤ ਨੂੰ ਪ੍ਰਾਪਤ ਹੋਈਆਂ ਨੇ। ਜਾਣਾ ਭਾਵਨਾ ਦੇ ਨਾਲ ਆ ਵੀ ਅਸੀਂ ਰੱਬ ਦੇ ਦਰਸ਼ਨ ਕਰਨ ਜਾ ਰਹੇ ਹਾਂ। ਬੇਅੰਤ ਸੰਗਤਾਂ ਪਹੁੰਚ ਚੁੱਕੀਆਂ ਨੇ, ਆ ਰਹੀਆਂ ਨੇ ਸੰਗਤਾਂ ਭਾਈ। ਭਾਵਨਾ ਦੇ ਨਾਲ ਸਤਿਗੁਰਾਂ ਨੂੰ ਨਮਸਕਾਰ ਕਰਕੇ ਆਪੋ ਆਪਣੀ ਜਗ੍ਹਾ ਤੇ ਬੈਠਣ ਦੀ ਕਿਰਪਾਲਤਾ ਕਰੋ। ਬਹੁਤ ਪਤਾ ਨਹੀਂ ਆਪਣਾ ਕਿਹੜਾ ਕਰਮ ਮੱਤੇ ਦਾ ਜਾਗਿਆ, ਆਪਾਂ ਨੂੰ ਇਹ ਸੁਭਾਗ ਘੜੀਆਂ ਪ੍ਰਾਪਤ ਹੋਈਆਂ ਨੇ। ਕਹਿੰਦੇ ਬਾਬਾ ਬੁੱਢਣ ਸ਼ਾਹ ਜੀ ਨੇ ਜਦੋਂ ਜਗ੍ਹਾ ਤੇ ਜਾ ਕੇ ਬਾਬੇ ਗੁਰਦਿੱਤੇ ਨੇ ਸਰੀਰ ਛੱਡ ਦਿੱਤਾ, ਕਹਿੰਦੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਪਤਾ ਲੱਗਿਆ। ਜਦ ਇਸ ਬਾਰੇ ਪਤਾ ਤਾਂ ਲੱਗਿਆ ਨਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ, ਉਹਨਾਂ ਵਾਹਿਗੁਰੂ ਅੱਗੇ ਅਰਦਾਸ ਕੀਤੀ ਅਤੇ ਸਾਰਾ ਪਰਿਵਾਰ ਨੂੰ ਹਰਗੋਬਿੰਦ ਸਾਹਿਬ ਮਹਾਰਾਜ ਕਹਿੰਦੇ, ਭਾਈ ਸੁਣ ਲਓ, ਸਾਰੇ ਪਰਿਵਾਰ ਦੇ ਨਾਲ ਬੈਠੇ ਆ, ਕਹਿੰਦੇ ਕਿਸੇ ਨੇ ਰੋਣਾ ਨਹੀਂ। ਬਾਬਾ ਗੁਰਦਿੱਤਾ ਜੀ ਨੇ ਬਾਬਾ ਬੁੱਢਣ ਸ਼ਾਹ ਦੀ ਸਮਾਧ ਦੇ ਨੇੜੇ ਜਾ ਕੇ ਆਪਣੇ ਸਰੀਰ ਦਾ ਪਰਿਤਿਆਗ ਕਰ ਦਿੱਤਾ। ਰੋਣਾ ਨਹੀਂ ਭਾਈ, ਉਸ ਅਕਾਲ ਪੁਰਖ ਦੇ ਭਾਣੇ ਦੇ ਵਿੱਚ ਰਹਿਣਾ। ਸਾਧ ਸੰਗਤ, ਨਿਰੰਕਾਰ ਅੱਗੇ ਭਾਣਾ ਮੰਨਣ ਦਾ ਆਦੇਸ਼ ਸੰਗਤ ਨੂੰ ਦਿੱਤਾ। ਸਤਿਗੁਰੂ ਹਰਿ ਰਾਏ ਸਾਹਿਬ ਜੀ ਉਸ ਵੇਲੇ 4 ਸਾਲ ਦੇ ਸੀ। ਸੱਤਵੇਂ ਪਾਤਸ਼ਾਹ ਉਸ ਵੇਲੇ 4 ਸਾਲ ਦੇ ਸੀ। ਉਹਨਾਂ ਨੇ ਇਸ ਸਾਰੀ ਘਟਨਾ ਨੂੰ ਬੜੇ ਗਹੁ ਦੇ ਨਾਲ ਵੇਖਿਆ ਅਤੇ ਬਹੁਤ ਬੜੇ ਗਹੁ ਦੇ ਨਾਲ ਵਿਚਾਰਿਆ। ਬਾਲਕ ਗੁਰੂ ਹਰਿ ਰਾਏ ਸਾਹਿਬ ਜੀ ਦੇ ਵੱਡੇ ਭਰਾ, ਬਾਲਕ ਗੁਰੂ ਹਰਿ ਰਾਏ ਸਾਹਿਬ ਜੀ ਦੇ ਵੱਡੇ ਭਰਾ ਬਾਬਾ ਧੀਰ ਮੱਲ ਸਨ। ਬਾਬੇ ਗੁਰਦਿੱਤੇ ਦਾ ਭਰਾ ਸੀ ਭਾਈ ਧੀਰ ਮੱਲ, ਬਾਬੇ ਗੁਰਦਿੱਤੇ ਦਾ ਲੜਕਾ। ਬਾਬਾ ਧੀਰ ਮੱਲ ਦਾ ਜਨਮ 1626 ਈਸਵੀ ਨੂੰ ਹੋਇਆ ਸੀ। ਉਹਨਾਂ ਦੀ ਮਾਤਾ, ਮਾਤਾ ਰਾਜ ਕੌਰ ਦੇ ਜਦ ਪੁੱਤਰ ਦੀ ਦਾਤ ਦੀ ਮੰਗ ਕੀਤੀ ਤਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਫਰਮਾਇਆ ਕਿ ਸਤਨਾਮ ਵਾਹਿਗੁਰੂ ਦਾ ਜਾਪ ਕਰਿਆ ਕਰੋ। ਜਿਹੜਾ ਰਸਨਾ ਦੇ ਨਾਲ ਕਹਿੰਦੇ ਵਾਹਿਗੁਰੂ ਵਾਹਿਗੁਰੂ ਜਪਦਾ ਨਾ, ਕਦੇ ਜ਼ਿੰਦਗੀ 'ਚ ਕਦੇ ਤੋਟ ਨਹੀਂ ਆਊਗੀ।
ਕਦੇ ਜ਼ਿੰਦਗੀ ਦੇ ਵਿੱਚ ਤੋਟ ਨਹੀਂ ਆਊਗੀ। ਜਿਹੜਾ ਰਸਨਾ ਦੇ ਨਾਲ ਵਾਹਿਗੁਰੂ ਵਾਹਿਗੁਰੂ ਕਰੇਗਾ ਤੇ ਸਾਧ ਸੰਗਤ ਜੀਭ ਲਾਈ ਵੀ ਨਾਮ ਜਪਣ ਦੀ ਖਾਤਰ ਹੀ ਆ। ਖੁੰਢਾਂ ਤੇ ਬਹਿ ਕੇ ਆਪਾਂ ਜਿੰਨੀਆਂ ਮਰਜ਼ੀ ਗੱਲਾਂ ਕਰੀ ਜਾਈਏ। ਮਹਾਰਾਜ ਕਹਿੰਦੇ, ਰਸਨਾ ਜਪੇ ਨਾ ਨਾਮ, ਤਿਲ ਤਿਲ ਕਰ ਕਟੀਐ, ਹਰ ਹਾ ਬਿਸਰੈ ਜੇ ਗੋਬਿੰਦ ਰਾਏ, ਦਿਨੋਂ ਦਿਨ ਘਟੀਐ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਫਰਮਾਇਆ ਕਿ ਸਤਿਨਾਮ ਵਾਹਿਗੁਰੂ ਦਾ ਜਾਪ ਕਰਿਆ ਕਰੋ। ਪਰ ਕਿਹਾ ਜਾਂਦਾ ਹੈ ਕਿ ਮਾਤਾ ਰਾਜ ਕੌਰ ਮਾਇਆ ਵਿੱਚ ਹੀ ਵਿਚਰਦੀ ਰਹੀ। ਇਸ ਲਈ ਜਦ ਬਾਬਾ ਧੀਰਮੱਲ ਜੀ ਨੇ ਅਵਤਾਰ ਧਾਰਿਆ ਤਾਂ ਜਨਮ ਤੋਂ ਹੀ ਬੜੇ ਹੁਸ਼ਿਆਰ ਸੀ ਧੀਰਮੱਲ, ਅਤੇ ਕਰਤਾ ਲੋਭੀ ਵੀ ਸੀ। ਜਦੋਂ ਧੀਰਮੱਲ ਨਾਲ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਗੱਲਾਂ ਕਰਦੇ ਸੀ ਨਾ, ਕਹਿੰਦੇ ਉਹ ਧੀਰਮੱਲ, ਗੁਰੂ ਹਰਰਾਏ ਸਾਹਿਬ ਮਹਾਰਾਜ ਦਾ ਭਰਾ ਸੀ ਧੀਰਮੱਲ। ਕਹਿੰਦੇ ਉਹ ਧੀਰਮੱਲ, ਕਹਿੰਦੇ ਕਿਤੇ ਤਾਂ ਪਿਰਥੀ ਦਾ ਅਵਤਾਰ ਤਾਂ ਨਹੀਂ ਧਾਰ ਲਿਆ? ਹਜ਼ੂਰ ਤਾਂ ਜਾਣਦੇ ਸੀ। ਦੇਖੋ ਗੁਰੂ ਅਰਜਨ ਦੇਵ ਮਹਾਰਾਜ ਦੇ ਨਾਲ ਧੀ ਵਾਹਿਗੁਰੂ ਪਿਰਥੀ ਚੰਦ ਨੇ ਕੀ ਕੁਝ ਕੀਤਾ, ਆਪਾਂ ਨੂੰ ਸਾਰਿਆਂ ਨੂੰ ਪਤਾ। ਮੈਂ ਸਮਾਪਤੀ 2 ਮਿੰਟ ਦੇ ਵਿੱਚ ਹੀ ਕਰ ਦੇਣੀ ਆ ਭਾਈ। ਤਾਂ ਉਹ ਜਨਮ ਤੋਂ ਹੀ ਬੜੇ ਚੰਚਲ ਅਤੇ ਹੁਸ਼ਿਆਰ ਸੀ, ਲੋਭੀ ਸੀ। ਜਦ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਆਪਣੇ ਪੋਤਰੇ ਦੇ ਜਨਮ ਦਾ ਪਤਾ ਲੱਗਿਆ ਤਾਂ ਉਹ ਕਰਤਾਰਪੁਰ ਆਏ। ਆਪਣੇ ਪੋਤਰੇ ਨੂੰ ਵੇਖਦੇ ਸਾਰ ਹੀ ਉਹਨਾਂ ਨੇ ਸਹਿਜ ਸੁਭਾਅ ਕਰ ਬਚਨ ਕਰਤਾ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਧੀਰਮੱਲ ਵੱਲ ਦੇਖਦੇ ਨੇ, ਜਦੋਂ ਦੇਖਿਆ ਕਹਿੰਦੇ ਪਿਰਥੀ ਦਾ ਅਵਤਾਰ ਆ ਗਿਆ ਬਈ, ਪਿਰਥੀ ਦਾ ਅਵਤਾਰ ਆ ਗਿਆ ਭਾਈ। ਸਹਿਜ ਸੁਭਾਅ ਬਚਨ ਕਰ ਦਿੱਤਾ। ਇਹ ਤਾਂ ਪਿਰਥੀ ਚੰਦ ਮੇਰੇ ਤਾਏ ਦਾ ਹੀ ਰੂਪ ਆ। ਆਹ ਜਿਹੜਾ ਧੀਰਮੱਲ ਆ ਨਾ, ਮੇਰੇ ਤਾਏ ਦਾ ਹੀ ਰੂਪ ਆ ਇਹ ਤਾਂ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿੰਦੇ, ਬਾਲਕ ਨੂੰ ਚੰਗਾ ਵੇਖ ਕੇ ਉਹਦਾ ਨਾਂ ਧੀਰਮੱਲ ਰੱਖ ਦਿੱਤਾ ਤਾਂ ਕਿ ਸਾਰਿਆਂ ਨੂੰ ਧੀਰਜ ਆ ਜਾਵੇ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਚੰਗਿਆਈਆਂ ਬੁਰਿਆਈਆਂ।
ਕਰਮੀ ਆਪੋ ਆਪਣੀ ਕੇ ਨੇੜੇ ਕੇ, ਜਿਨੀ ਨਾਮ ਧਿਆਇਆ ਗਏ ਮਸਕਤ। ਨਾਨਕ ਤੇ ਮੁਖ ਉਜਲੇ। ਜਿਨੀ ਨਾਮ ਧਿਆਇਆ, ਨਾਨਕ ਤੇ ਮੁਖ ਉਜਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ।